ਸਾਡੇ YouTube channel ਸਮਾਈਲਾ ਟਿਊਟੋਰੀਅਲ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ ਦਸਵੀਂ, ਪਾਠ ਚਾਰ ਐਚ ਟੀ ਐਮ ਐਲ ਭਾਗ ਤਿੰਨ ਦੇ ਵਿੱਚ ਇਸ ਪਾਠ ਦੇ ਬਹੁ-ਪਸੰਦ ਪ੍ਰਸ਼ਨ, ਖਾਲੀ ਥਾਵਾਂ ਅਤੇ ਪੂਰੇ ਰੂਪ ਪੜਾਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁ-ਪਸੰਦ ਪ੍ਰਸ਼ਨ। ਤੇ ਪਹਿਲਾ ਹੈ, ਡੈਸ਼ ਕਿਸੇ ਵੀ ਸਰੋਤ ਜਾਂ ਫਾਈਲ ਦੀ ਪੂਰੀ ਲੋਕੇਸ਼ਨ ਨੂੰ ਦਰਸਾਉਂਦਾ ਹੈ। ਇਸ ਦੇ ਆਪਸ਼ਨ ਨੇ ਰਿਲੇਟਿਵ, ਐਬਸੋਲਿਊਟ, ਅੰਦਰੂਨੀ ਜਾਂ ਬਾਹਰੀ। ਤੇ ਇਸ ਦਾ ਸਹੀ ਆਨਸਰ ਹੈ ਐਬਸੋਲਿਊਟ। ਤੇ ਇਹ ਕੁਐਸਚਨ ਬਾਰੇ ਦੱਸਣਾ ਚਾਹਾਂਗਾ ਕਿ ਤੇ ਐਬਸੋਲਿਊਟ ਦੇ ਨਾਲ ਵਰਡ ਆਏਗਾ U R L, ਤੇ U R L ਦਾ ਮਤਲਬ ਹੁੰਦਾ ਹੈ ਯੂਨੀਫਾਰਮ ਰਿਸੋਰਸ ਲੋਕੇਟਰ, ਤੇ ਕਿਸੇ ਵੀ ਵੈਬਸਾਈਟ ਦੇ ਐਡਰੈਸ ਨੂੰ U R L ਕਿਹਾ ਜਾਂਦਾ ਹੈ। ਤੇ ਜਿਹੜਾ ਐਬਸੋਲਿਊਟ ਰੈਫਰੈਂਸ ਹੈ ਜਾਂ ਐਬਸੋਲਿਊਟ ਕਹਿ ਸਕਦੇ ਹਾਂ U R L ਹੈ, ਇਹ ਕੀ ਕਰਦਾ ਹੈ? ਜਿਹੜੇ ਵੀ ਫਾਈਲ ਹੈਗੀ ਹੈ ਤੁਹਾਡਾ ਜਾਂ ਜਿਹੜਾ ਵੀ ਰਿਸੋਰਸ ਹੈ, ਉਸ ਦੀ ਪੂਰੀ ਲੋਕੇਸ਼ਨ ਦੱਸਦਾ ਹੈ ਕਿ ਉਸ ਦੀ ਮੇਨ ਡਰਾਈਵ ਕਿਹੜੀ ਹੈ, ਉਸ ਦਾ ਫੋਲਡਰ ਕਿਹੜਾ ਤੇ ਉਹਦੇ ਅੰਦਰ ਫਾਈਲ ਨੂੰ ਕਿਸ ਨਾਮ ਦੇ ਨਾਲ ਸੇਵ ਕੀਤਾ ਹੋਇਆ ਹੈ। ਜੇਕਰ ਇਕੱਲੇ ਫਾਈਲ ਦੀ ਨਾਮ ਦੀ ਗੱਲ ਕਰੀਏ ਤਾਂ ਉਹ ਕੀ ਹੁੰਦਾ ਹੈ? ਰਿਲੇਟਿਵ। ਨੰਬਰ ਦੋ, ਕਿਹੜਾ ਟੈਗ ਐਚ ਟੀ ਐਮ ਐਲ document ਵਿੱਚ ਤਸਵੀਰ ਦਾਖਲ ਕਰਨ ਲਈ ਵਰਤਿਆ ਜਾਂਦਾ ਹੈ? ਇਸ ਦੇ ਆਪਸ਼ਨ ਨੇ ਪਿਕਚਰ, ਪਿਕ, ਇਮੇਜ ਜਾਂ I M G। ਤੇ ਇਸ ਦਾ ਸਹੀ ਆਨਸਰ ਹੈ I M G। ਕਿ ਜੇਕਰ ਤੁਸੀਂ ਐਚ ਟੀ ਐਮ ਐਲ ਦਸਤਾਵੇਜ਼ ਦੇ ਵਿੱਚ ਫੋਟੋ ਲਗਾਉਣੀ ਹੈ, ਤਸਵੀਰ ਇਨਸਰਟ ਕਰਨੀ ਹੈ, ਤੇ ਉਹਦੇ ਲਈ ਅਸੀਂ I M G attribute, I M G tag ਦੇ ਨਾਲ S R C attribute ਦੀ ਵਰਤੋਂ ਕਰਾਂਗੇ ਤੇ ਨਾਲ ਉਹਦੇ ਪਿਕਚਰ ਦਾ ਪਾਥ ਦਵਾਂਗੇ ਕਿ ਫਾਈਲ ਦਾ ਨਾਮ ਕੀ ਹੈ ਤੇ ਫਾਈਲ ਜਾਂ ਪਿਕਚਰ ਜਿਹੜੀ ਹੈ ਉਹ ਕਿਹੜੀ ਲੋਕੇਸ਼ਨ ਤੇ ਪਈ ਹੋਈ ਹੈ। ਨੰਬਰ ਤਿੰਨ, ਹੇਠ ਲਿਖਿਆਂ ਵਿੱਚੋਂ ਕਿਹੜਾ ਐਟਰੀਬਿਊਟ ਐਚ ਟੀ ਐਮ ਐਲ ਦੇ ਐਂਕਰ ਟੈਗ ਦੁਆਰਾ ਨਹੀਂ ਵਰਤਿਆ ਜਾਂਦਾ? ਐਂਕਰ ਟੈਗ ਬਾਰੇ ਦੱਸਣਾ ਚਾਹਾਂਗਾ ਕਿ ਜੇਕਰ ਐਚ ਟੀ ਐਮ ਐਲ ਦੇ ਵਿੱਚ ਹਾਈਪਰਲਿੰਕ ਬਣਾਉਣਾ ਹੈ, ਕਿ ਵੈਬ ਪੇਜਸ ਨੂੰ ਆਪਸ ਵਿੱਚ ਜੋੜਨਾ ਹੈ, ਲਿੰਕ ਕਰਨਾ ਹੈ, ਤਾਂ ਉਹਦੇ ਲਈ ਐਂਕਰ ਟੈਗ ਦੀ ਵਰਤੋਂ ਕਰਦੇ ਹਾਂ ਤੇ ਐਂਕਰ ਟੈਗ ਨੂੰ A ਅਤੇ ਸਲੈਸ਼ A ਨਾਲ ਪਰਿਭਾਸ਼ਿਤ ਕੀਤਾ ਜਾਂਦਾ ਹੈ। ਇਸ ਦੇ ਆਪਸ਼ਨ ਨੇ H R E F, S R C, target ਜਾਂ ਟਾਈਟਲ। ਤੇ ਇਸ ਦਾ ਸਹੀ ਆਨਸਰ ਹੈ S R C। ਕਿ ਅਸੀਂ ਐਂਕਰ ਟੈਗ ਦੇ ਨਾਲ H R E F hypertext reference ਦੀ ਵਰਤੋਂ ਵੀ ਕਰਦੇ ਹਾਂ, ਟਾਰਗੇਟ ਦੀ ਵਰਤੋਂ ਵੀ ਕਰਦੇ ਹਾਂ ਤੇ ਟਾਈਟਲ ਦੀ ਵਰਤੋਂ ਵੀ ਕਰਦੇ ਹਾਂ, ਬਟ S R C ਦੀ ਵਰਤੋਂ ਨਹੀਂ ਕਰਦੇ ਤੇ S R C attribute ਦੀ ਵਰਤੋਂ ਇਮੇਜ ਟੈਗ ਦੇ ਨਾਲ ਹੁੰਦੀ ਹੈ। ਨੰਬਰ ਚਾਰ, ਇੱਕ ਡੈਸ਼ ਲਿੰਕ ਮੂਲ ਰੂਪ ਵਿੱਚ ਅੰਡਰਲਾਈਨ ਅਤੇ ਜਾਮਣੀ ਮਤਲਬ ਪਰਪਲ ਰੰਗ ਵਿੱਚ ਦਿਖਾਇਆ ਜਾਂਦਾ ਹੈ। ਇਸ ਦੇ ਆਪਸ਼ਨ ਨੇ ਅਨਵਿਜ਼ਿਟਡ link, visited link, active link ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈ ਵਿਜ਼ਿਟਡ ਲਿੰਕ। ਜਿਹੜੇ ਲਿੰਕ ਨੂੰ ਤੁਸੀਂ ਅੱਜ ਤੱਕ ਵਿਜ਼ਿਟ ਨਹੀਂ ਕੀਤਾ, ਕਲਿੱਕ ਨਹੀਂ ਕੀਤਾ, ਉਹ ਅਨਵਿਜ਼ਿਟਡ ਹੁੰਦਾ ਹੈ ਤੇ ਉਹ ਬਲੂ ਕਲਰ 'ਚ ਦਿਖਾਈ ਦਿੰਦਾ ਹੈ, ਨੀਲੇ ਰੰਗ 'ਚ ਦਿਖਾਈ ਦਿੰਦਾ ਹੈ। ਤੇ ਜਿਹੜੇ ਲਿੰਕ ਨੂੰ ਤੁਸੀਂ ਵਿਜ਼ਿਟ ਕਰ ਲਿਆ, ਉਹ ਪਰਪਲ ਰੰਗ ਵਿੱਚ ਦਿਖਾਈ ਦਿੰਦਾ ਹੈ।
ਨੰਬਰ ਪੰਜ ਹੈ, ਵੈਬ ਸਰਵਰ ਨੂੰ ਫਾਰਮ ਡਾਟਾ ਭੇਜਣ ਲਈ ਕਿਹੜੀ H T M L ਵਿਧੀ ਵਰਤੀ ਜਾਂਦੀ ਹੈ? ਇਸ ਦੇ ਆਪਸ਼ਨ ਹੈ get and set, get and post, post and send ਤੇ get and send। ਇਸ ਦਾ ਸਹੀ ਆਨਸਰ ਹੈ get and post। ਮੀਨ ਕਿ ਵੈਬ ਸਰਵਰ ਤੇ ਜਦੋਂ ਅਸੀਂ ਕੋਈ ਫਾਰਮ ਮੰਨ ਲਓ ਬਣਾਇਆ, ਉਹਦੇ 'ਚ ਡਾਟਾ ਐਂਟਰ ਕੀਤਾ ਹੈ, ਜਦੋਂ ਅਸੀਂ ਡਾਟਾ ਭੇਜਣ ਭੇਜਣਾ ਹੋਵੇ ਤੇ ਉਹਦੇ ਲਈ ਦੋ ਮੈਥਡ ਵਰਤੇ ਜਾਂਦੇ, ਗੈਟ ਅਤੇ ਪੋਸਟ। ਗੈਟ ਮੈਥਡ ਦੀ ਵਰਤੋਂ ਡਾਟਾ ਨੂੰ ਸਰਵਰ ਤੇ ਭੇਜਣ ਲਈ ਕੀਤੀ ਜਾਂਦੀ ਹੈ ਤੇ ਜਿਹੜੀ ਪੋਸਟ ਵਿਧੀ ਹੈ, ਪੋਸਟ ਮੈਥਡ ਹੈ, ਇਹ ਡਾਟਾ ਨੂੰ, ਫਾਰਮ ਦੇ ਡਾਟਾ ਨੂੰ ਸਰਵਰ ਤੇ ਸਟੋਰ ਕਰਦਾ ਹੈ। ਨੰਬਰ ਛੇ, ਹੇਠ ਲਿਖਿਆਂ ਵਿੱਚੋਂ ਕਿਹੜਾ ਫਾਰਮ ਕੰਟਰੋਲ ਵੈਬ ਪੇਜ ਵਿੱਚ ਟੈਕਸਟ ਦੀਆਂ ਕਈ ਲਾਈਨਾਂ ਨੂੰ ਸਵੀਕਾਰ ਕਰਨ ਲਈ ਵਰਤਿਆ ਜਾਂਦਾ ਹੈ? ਇਸ ਦੇ ਆਪਸ਼ਨ ਨੇ text box, drop down box, password field ਜਾਂ ਟੈਕਸਟ ਏਰੀਆ। ਤੇ ਇਸ ਦਾ ਸਹੀ ਆਨਸਰ ਹੈ ਟੈਕਸਟ ਏਰੀਆ। ਮੀਨਸ ਕਿ ਜੇਕਰ ਕੋਈ ਸਿੰਗਲ ਲਾਈਨ ਐਂਟਰ ਕਰਨੀ ਹੈ, ਉਹਦੇ ਲਈ ਤੇ ਟੈਕਸਟ ਬਾਕਸ ਵਰਤਿਆ ਜਾਵੇਗਾ। ਜੇਕਰ ਤੁਸੀਂ ਐਡਰੈਸ ਲਿਖਣਾ ਹੈ, ਕੋਈ ਕਮੈਂਟ ਲਿਖਣਾ ਹੈ, ਫੀਡਬੈਕ ਲਿਖਣਾ ਹੈ, ਤੇ ਉਹਦੇ ਲਈ ਟੈਕਸਟ ਏਰੀਆ ਟੈਗ ਦੀ ਵਰਤੋਂ ਹੋਵੇਗੀ। ਤੇ ਟੈਕਸਟ ਏਰੀਆ ਟੈਗ ਦੇ ਨਾਲ ਅਸੀਂ ਮਲਟੀਪਲ ਲਾਈਨਸ ਜਿਹੜੀਆਂ ਉਹਦੇ 'ਚ ਲਿਖ ਸਕਦੇ ਹਾਂ ਤੇ ਇਹਦੇ ਲਈ ਰੋਜ਼ ਅਤੇ ਕੋਲਸ ਐਟਰੀਬਿਊਟ ਦੀ ਵਰਤੋਂ ਹੁੰਦੀ ਹੈ। ਅੱਗੇ ਹੈ ਖਾਲੀ ਥਾਵਾਂ ਭਰੋ। ਤੇ ਪਹਿਲਾ ਹੈ, ਰਿਲੇਟਿਵ ਪਾਥ ਵਿੱਚ ਡਿਲੀਮੀਟਰ ਮੌਜੂਦਾ ਵਰਕਿੰਗ ਫਾਈਲ ਦੇ ਪੇਰੈਂਟ ਫੋਲਡਰ ਵੱਲ ਇਸ਼ਾਰਾ ਕਰਦਾ ਹੈ। ਮਤਲਬ ਕਿ ਰਿਲੇਟਿਵ ਪਾਥ ਵਿੱਚ ਅਸੀਂ ਕਿਹੜਾ ਡਿਲੀਮੀਟਰ ਵਰਤਦੇ ਹਾਂ ਪੇਰੈਂਟ ਫੋਲਡਰ ਨੂੰ ਸ਼ੋ ਕਰਨ ਲਈ? ਤਾਂ ਇਸ ਦਾ ਸਹੀ ਆਨਸਰ ਹੈ ਡੋਟ ਸਲੈਸ਼। ਕਿ ਡੋਟ ਸਲੈਸ਼ ਦੀ ਮਦਦ ਨਾਲ ਅਸੀਂ ਕੀ ਕਰ ਸਕਦੇ ਹਾਂ ਕਿ ਕਰੰਟ ਜਿਹੜਾ ਪੇਰੈਂਟ ਫੋਲਡਰ ਹੈ, ਸਾਡਾ ਰੂਟ ਫੋਲਡਰ ਹੈ, ਤੇ ਉਹਦੇ ਬਾਰੇ ਦੱਸਦਾ ਹੈ। ਮੀਨਸ ਕਿ ਪੇਰੈਂਟ ਫੋਲਡਰ ਪੇਰੈਂਟ ਫੋਲਡਰ ਜਿਹਦੇ ਅੰਦਰ ਸਾਡੀ ਫਾਈਲ ਸਟੋਰ ਹੈ। ਨੰਬਰ ਦੋ, ਹਰ ਇੱਕ ਇਮੇਜ ਟੈਗ ਵਿੱਚ ਇੱਕ ਡੈਸ਼ ਐਟਰੀਬਿਊਟ ਹੁੰਦਾ ਹੈ ਜੋ ਵੈਬ ਬਰਾਊਜ਼ਰ ਨੂੰ ਇਹ ਦੱਸਦਾ ਹੈ ਕਿ ਉਹ ਤਸਵੀਰ ਜੋ ਅਸੀਂ ਵੈਬ ਪੇਜ ਵਿੱਚ ਪ੍ਰਦਰਸ਼ਿਤ ਕਰਨਾ ਚਾਹੁੰਦੇ ਹਾਂ ਨੂੰ ਕਿੱਥੋਂ ਲੱਭਣਾ ਹੈ। ਤੇ ਇਸ ਦਾ ਆਨਸਰ ਹੈ S R C, ਕਿ ਇਮੇਜ ਟੈਗ ਦੇ ਨਾਲ ਅਸੀਂ S R C attribute ਦੀ ਵਰਤੋਂ ਕਰਦੇ ਹਾਂ। S R C ਦਾ ਮਤਲਬ ਹੈ ਸੋਰਸ। ਤੇ ਇਹਦੇ ਨਾਲ ਅਸੀਂ ਕੀ ਕਰਦੇ ਹਾਂ, ਇਕੁਅਲ ਟੂ the symbol ਲਗਾ ਕੇ ਡਬਲ ਕੋਟਸ ਦੇ ਵਿੱਚ ਪਿਕਚਰ ਦਾ ਪੂਰਾ ਪਾਥ ਦੇ ਦਿੰਦੇ ਹਾਂ ਕਿ ਕਿਹੜੀ ਡਰਾਈਵ ਦੇ ਵਿੱਚ ਫੋਲਡਰ ਪਿਆ ਹੈ, ਫਾਈਲ ਪਈ ਹੈ ਤੇ ਉਹਦੇ ਅੰਦਰ ਉਸਦਾ ਪਾਥ ਕੀ ਹੈ। ਨੰਬਰ ਤਿੰਨ, ਨੇਮਡ ਐਂਕਰਸ ਨੂੰ ਡੈਸ਼ ਵੀ ਕਿਹਾ ਜਾਂਦਾ ਹੈ। ਤਾਂ ਇਸ ਦਾ ਆਨਸਰ ਹੈ ਬੁੱਕ ਮਾਰਕਸ। ਮੀਨਸ ਕਿ ਮੰਨ ਲਓ ਤੁਸੀਂ ਕੋਈ ਵੈਬ ਪੇਜ ਬਣਾਇਆ, ਉਸ ਵੈਬ ਪੇਜ ਦੇ ਅੰਦਰ ਕਾਫੀ ਜ਼ਿਆਦਾ ਟੈਕਸਟ ਹੈ ਤੇ ਉਹਦੇ ਲਈ ਤੁਹਾਨੂੰ ਉੱਪਰ ਨੀਚੇ ਸਕਰੋਲ ਕਰਨਾ ਪਵੇਗਾ। ਜੇਕਰ ਅਸੀਂ ਉਹਦੇ ਅੰਦਰ ਬੁੱਕ ਮਾਰਕ ਬਣਾ ਦਈਏ ਤੇ ਉਹਦੇ ਨਾਲ ਕੀ ਹੋਏਗਾ ਕਿ ਜਿਹੜੇ ਆਪਾਂ ਨੇਮਡ ਐਂਕਰ ਤੇ ਕਲਿੱਕ ਕਰਾਂਗੇ, ਆਟੋਮੈਟਿਕਲੀ ਪੇਜ ਸਕਰੋਲ ਹੁੰਦਾ ਜਾਏਗਾ, ਤੁਹਾਨੂੰ ਮੈਨੂਅਲੀ ਪੇਜ ਸਕਰੋਲ ਕਰਨ ਦੀ ਜ਼ਰੂਰਤ ਨਹੀਂ ਪਵੇਗੀ।
ਨੰਬਰ ਚਾਰ, ਜੇਕਰ ਡੈਸ਼ H T T P ਵਿਧੀ ਨਾਲ ਫਾਰਮ ਸਬਮਿਟ ਕੀਤਾ ਜਾਂਦਾ ਹੈ ਤਾਂ ਵੈਬ ਪੇਜ ਨੂੰ ਬੁੱਕਮਾਰਕ ਨਹੀਂ ਕੀਤਾ ਜਾ ਸਕਦਾ। ਤਾਂ ਇਸ ਦਾ ਆਨਸਰ ਹੈ ਪੋਸਟ। ਦੋ ਤਰ੍ਹਾਂ ਦੇ ਮੈਥਡ ਹੁੰਦੇ ਨੇ, ਗੈਟ ਅਤੇ ਪੋਸਟ। ਤੇ ਗੈਟ ਵਾਲੇ ਮੈਥਡ ਦੇ ਨਾਲ ਜਿਹੜਾ ਵੈਬ ਪੇਜ ਨੂੰ ਬੁੱਕਮਾਰਕ ਕੀਤਾ ਜਾ ਸਕਦਾ ਹੈ, ਬਟ ਪੋਸਟ ਵਾਲੀ ਵਿਧੀ ਵਿੱਚ ਵੈਬ ਪੇਜ ਨੂੰ ਬੁੱਕਮਾਰਕ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪੋਸਟ ਨਾਲ ਕੀ ਹੈ, ਡਾਟਾ ਵੈਬ ਸਰਵਰ ਤੇ ਸਟੋਰ ਹੁੰਦਾ ਹੈ। ਤੇ H T T P ਦਾ ਪੂਰਾ ਨਾਮ ਕੀ ਹੁੰਦਾ ਹੈ? Hyper text transfer protocol. Number ਪੰਜ, ਡੈਸ਼ ਵੈਬਸਾਈਟ ਨੂੰ ਪੂਰਾ ਕਰਨ ਦੇ ਕਾਰਜਾਂ ਨੂੰ ਤਰਜੀਹ ਦੇਣ ਤੋਂ ਇਲਾਵਾ ਕੁਝ ਨਹੀਂ ਹੁੰਦੀ। ਤਾਂ ਇਸ ਦਾ ਆਨਸਰ ਹੈ ਯੋਜਨਾਬੰਦੀ ਜਾਂ ਪਲੈਨਿੰਗ। ਇਹ ਵੈਬ ਡਿਵੈਲਪਮੈਂਟ ਦੀ ਇੱਕ ਫੇਜ਼ ਹੈ ਜਿਸ 'ਚ ਆਪਾਂ ਕੀ ਕਰਦੇ ਹਾਂ, ਵੈਬਸਾਈਟ ਬਣਾਉਣ ਦੀ ਪਲੈਨਿੰਗ ਕਰਦੇ ਹਾਂ ਜਾਂ ਯੋਜਨਾ ਬਣਾਉਂਦੇ ਹਾਂ। ਅੱਗੇ ਹੈ, ਹੇਠਾਂ ਦਿੱਤੇ ਟੈਗਸ ਦੇ ਪੂਰੇ ਰੂਪ ਲਿਖੋ, ਮੀਨਸ ਕਿ ਫੁੱਲ ਫਾਰਮਸ। ਨੰਬਰ ਇੱਕ, U R L। U R L ਦੀ ਫੁੱਲ ਫਾਰਮ ਹੈ ਯੂਨੀਫਾਰਮ ਰਿਸੋਰਸ ਲੋਕੇਟਰ। ਕਿਸੇ ਵੈਬਸਾਈਟ ਦੇ ਐਡਰੈਸ ਨੂੰ U R L ਬੋਲਦੇ ਆ, ਜਿਵੇਂ ਕਿ W W W dot google dot com, W W W dot facebook dot com। ਕਿਸੇ ਵੈਬਸਾਈਟ ਦੇ ਐਡਰੈਸ ਨੂੰ U R L ਬੋਲਦੇ ਨੇ। ਨੰਬਰ ਦੋ, G I F। ਇਸ ਦਾ ਪੂਰਾ ਨਾਮ ਹੈ ਗ੍ਰਾਫਿਕਸ ਇੰਟਰਚੇਂਜ ਫਾਰਮੈਟ। ਤੁਸੀਂ ਦੇਖਿਆ ਹੋਣਾ WhatsApp ਤੇ ਤੁਹਾਨੂੰ ਕਈ ਵਾਰ GIF ਫਾਈਲਾਂ ਆਉਂਦੀਆਂ, ਉਹ ਫਾਈਲਾਂ ਐਨੀਮੇਟਡ ਹੁੰਦੀਆਂ, ਉਹਨਾਂ ਨੂੰ GIF ਕਿਹਾ ਜਾਂਦਾ ਹੈ। ਨੰਬਰ ਤਿੰਨ, P N G। P N G ਦੀ ਫੁੱਲ ਫਾਰਮ ਹੈ ਪੋਰਟੇਬਲ ਨੈਟਵਰਕ ਗ੍ਰਾਫਿਕਸ। ਮੰਨ ਲਓ ਤੁਸੀਂ ਆਨਲਾਈਨ ਕੋਈ ਨਿਊਜ਼ਪੇਪਰ ਪੜ੍ਹ ਰਹੇ ਹੋ, ਈ ਪੇਪਰ ਪੜ੍ਹ ਰਹੇ ਹੋ, ਉਸ ਦੀ ਤੁਸੀਂ ਕਟਿੰਗ ਕਰਦੇ ਹੋ, ਆਪਣੇ ਮੋਬਾਈਲ 'ਚ ਸੇਵ ਕਰਦੇ ਹੋ, ਕੰਪਿਊਟਰ 'ਚ ਸੇਵ ਕਰਦੇ ਹੋ, ਉਹ ਫਾਈਲ ਕਿਹੜੀ ਹੁੰਦੀ ਹੈ? P N G। ਇਸ ਫਾਈਲ ਨੂੰ ਆਨਲਾਈਨ ਅਸੀਂ ਆਸਾਨੀ ਨਾਲ ਟ੍ਰਾਂਸਫਰ ਕਰ ਸਕਦੇ ਹਾਂ। ਨੰਬਰ ਚਾਰ, J P E G। J P E G ਦੀ ਫੁੱਲ ਫਾਰਮ ਹੈ ਜੁਆਇੰਟ ਫੋਟੋਗ੍ਰਾਫਿਕ ਐਕਸਪਰਟ ਗਰੁੱਪ। ਜਦੋਂ ਤੁਸੀਂ ਮੰਨ ਲਓ ਮੋਬਾਈਲ ਤੇ ਕੈਮਰੇ ਤੇ ਕੋਈ ਫੋਟੋ ਕਲਿੱਕ ਕਰਦੇ ਹੋ ਜਾਂ WhatsApp ਤੇ ਤੁਹਾਨੂੰ ਕੋਈ ਸਟਿਲ ਫੋਟੋ ਆਉਂਦੀ ਹੈ, ਕੋਈ ਵਾਲਪੇਪਰ ਆਉਂਦਾ ਹੈ, ਤੇ ਉਸ ਦੀ ਐਕਸਟੈਂਸ਼ਨ ਹੁੰਦੀ ਹੈ J P E G। Number ਪੰਜ, H R E F। ਇਸ ਦੀ ਫੁੱਲ ਫਾਰਮ ਹੈ ਹਾਈਪਰ ਟੈਕਸਟ ਰੈਫਰੈਂਸ। ਜਦੋਂ ਤੁਸੀਂ H T M L ਦੇ ਵਿੱਚ ਹਾਈਪਰਲਿੰਕ ਬਣਾਉਣਾ ਹੈ ਤੇ ਉਹਦੇ ਲਈ ਐਂਕਰ ਟੈਗ ਦੇ ਨਾਲ H R E F attribute ਦੀ ਵਰਤੋਂ ਹੋਵੇਗੀ। ਨੰਬਰ ਛੇ, S R C। ਇਸ ਦੀ ਫੁੱਲ ਫਾਰਮ ਹੈ ਸੋਰਸ। ਤੇ ਜਦੋਂ ਤੁਸੀਂ H T M L ਦੇ ਅੰਦਰ I M G tag ਵਰਤੇ ਹੈ ਤੇ I M G tag ਦੇ ਨਾਲ S R C attribute ਦੀ ਵਰਤੋਂ ਹੁੰਦੀ ਹੈ, ਜਿਹਦੇ ਨਾਲ ਅਸੀਂ ਤਸਵੀਰ ਦਾ ਜਾਂ ਪਿਕਚਰ ਦਾ ਪਾਥ ਦਿੰਦੇ ਹਾਂ ਜਿਹੜੀ ਅਸੀਂ ਵੈਬਸਾਈਟ ਤੇ ਸ਼ੋ ਕਰਨੀ ਹੈ। ਨੰਬਰ ਸੱਤ, A। A ਦਾ ਅਰਥ ਹੈ ਐਂਕਰ ਟੈਗ। H T M L ਦੇ ਅੰਦਰ ਜੇਕਰ ਤੁਸੀਂ ਹਾਈਪਰਲਿੰਕ ਕ੍ਰੀਏਟ ਕਰਨਾ ਹੈ, ਵੈਬ ਪੇਜ ਨੂੰ ਆਪਸ ਵਿੱਚ ਲਿੰਕ ਕਰਨਾ ਹੈ, ਤੇ ਉਹਦੇ ਲਈ ਐਂਕਰ ਟੈਗ ਦੀ ਵਰਤੋਂ ਕਰਾਂਗੇ। ਤੇ ਨੰਬਰ ਅੱਠ ਹੈ I M G। ਤੇ I M G ਦਾ ਪੂਰਾ ਨਾਮ ਹੈ ਇਮੇਜ ਟੈਗ। ਜੇਕਰ ਤੁਸੀਂ H T M L ਦਸਤਾਵੇਜ਼ ਦੇ ਅੰਦਰ ਤਸਵੀਰ ਲਗਾਣੀ ਹੈ ਤੇ ਉਹਦੇ ਲਈ I M G tag ਦੀ ਵਰਤੋਂ ਕਰਾਂਗੇ ਤੇ ਉਹਦੇ ਨਾਲ S R C attribute ਦੀ ਵਰਤੋਂ ਕਰਾਂਗੇ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।